ਆਪਣੀ ਇੱਕ ਪੱਗ ਬਚਾਉਣ ਵਾਸਤੇ, ਜੇਕਰ ਉਹ ਪੱਗ ਨਾ ਚੱਕਦਾ ਤੇ ਹੋ ਸਕਦਾ ਵੀ ਉਹ ਬਚ ਜਾਂਦਾ। ਇੱਕ ਆਪਦੀ ਪੱਗ ਦਸਤਾਰ ਨੂੰ ਬਚਾਉਣ ਵਾਸਤੇ ਉਸਨੇ ਝੁਕਿਆ। ਭੱਜ ਦੌੜ ਮੱਚੀ ਤਾਂ ਪ੍ਰਿਤਪਾਲ ਵੀ ਓਨੇ ਹੀ ਉਸ ਭੱਜ ਦੌੜ 'ਚ ਭੱਜਿਆ। ਭੱਜ ਦੌੜ 'ਚ ਭੱਜਦਿਆਂ ਭੱਜਦਿਆਂ ਉਸਦੀ ਜਿਹੜੀ ਪੱਗ ਡਿੱਗ ਪਈ ਕਣਕ ਦੇ ਵਿੱਚ। ਜਸਟ ਜਦੋਂ ਉਹ ਪੱਗ ਚੱਕਣ ਵਾਸਤੇ ਝੁਕਿਆ, ਓਨੇ ਚਿਰ ਨੂੰ ਜਿਹੜੇ ਕਿ ਹਰਿਆਣੇ ਦੇ ਪੁਲਿਸ ਨੌਜਵਾਨ ਸੀਗੇ, ਉਹਨਾਂ ਨੇ ਆਣ ਕੇ ਉੱਤੇ ਬਹੁਤ ਵੱਡਾ ਬੋਰਾ ਜਿਹੜਾ ਕਿ ਉਸ ਦੇ ਉੱਪਰ ਪਾ ਕੇ ਤੇ ਉਸ ਨੂੰ ਉਸ ਦੇ ਵਿੱਚ ਪਾ ਕੇ ਖਿੱਚ ਕੇ ਉਹਨੂੰ ਜਿਵੇਂ ਕਿ ਖੇਤਾਂ ਦੇ ਵਿੱਚ ਪਹੀਆਂ ਦੇ ਉੱਤੋਂ ਦੀ, ਵੱਟਾਂ ਦੇ ਉੱਤੋਂ ਦੀ ਘੜੀਸਦੇ ਲੈ ਗਏ। ਹੁਣ ਦੋਸਤੋ, ਤੁਹਾਨੂੰ ਪਤਾ ਵੀ ਬੋਰੇ ਦੇ ਵਿੱਚ ਉਹ ਕਿੱਦਾਂ ਪਿਆ ਹੋਊਗਾ, ਕਿਵੇਂ, ਹੈ ਨਾ, ਆਪਾਂ ਨੂੰ ਕੋਈ ਪਤਾ ਵੀ ਸਿਰ ਕਿੱਧਰ ਨੂੰ ਆ, ਲੱਤਾਂ ਕਿੱਧਰ ਨੂੰ ਆ, ਮੂੰਹ ਕਿੱਧਰ ਨੂੰ ਸੀ ਉਹਦਾ। ਤੇ ਬਾਈ ਜੀ, ਉਵੇਂ ਉਹ ਖਿੱਚਦੇ ਉਹਨੂੰ ਦੋਵੇਂ ਨੌਜਵਾਨ ਘੜੀਸਦੇ, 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 ਯਾਨੀ ਕਿ ਸੜਕ ਦੇ ਉੱਤੇ ਘੜੀਸਦੇ ਲੈ ਕੇ ਗਏ ਉਹਨੂੰ। ਘੜੀਸਦੇ ਲੈ ਕੇ ਪਰਲੀ ਸਾਈਡ ਤੇ ਲਿਜਾ ਕੇ ਉਹਨੂੰ ਕਹਿੰਦੇ ਆ ਵੀ ਬੰਦ ਬੋਰੇ ਦੇ ਵਿੱਚ ਉਹਦੇ ਤੇ ਡਾਂਗਾਂ ਨਾਲ ਉਹਨੂੰ ਕੁੱਟਿਆ ਗਿਆ ਬੰਦ ਬੋਰੇ ਦੇ ਵਿੱਚ। ਹੁਣ ਦੋਸਤੋ, ਬੰਦ ਬੋਰੇ ਦੇ ਵਿੱਚ ਆਪਾਂ ਨੂੰ ਇਹ ਤਾਂ ਪਤਾ ਨਹੀਂ ਲੱਗਦਾ ਵੀ ਸਿਰ ਕਿੱਥੇ ਕਿੱਥੇ ਡਾਂਗ ਵੱਜੀ। ਕਹਿੰਦੇ ਵੀ ਅੱਖ ਤੇ ਵੀ ਵੱਜੀ, ਇੱਥੇ ਵੀ ਵੱਜੀ, ਇੱਥੇ ਵੀ ਵੱਜੀ ਵਿਚਾਰੇ ਦੇ, ਤੇ ਜਬਾੜਾ ਵੀ ਟੁੱਟ ਗਿਆ ਜੀ। ਤੇ ਉਸ ਲੱਤਾਂ ਤੇ ਤਾਂ ਬਹੁਤ ਜ਼ਿਆਦਾ ਡਾਂਗਾਂ ਮਾਰੀਆਂ ਤੇ ਇੰਨਾ ਕੁ ਜ਼ਿਆਦਾ ਕੁੱਟਿਆ ਗਿਆ ਉਹਨੂੰ ਬੋਰੇ ਦੇ ਵਿੱਚ ਕਿ ਉਹ ਬੇਹੋਸ਼ ਹੋ ਗਿਆ ਤੇ ਉਸ ਤੋਂ ਬਾਅਦ ਵੀ ਪੁਲਿਸ ਨੌਜਵਾਨ ਉਹਨੂੰ ਕੁੱਟਦੇ ਰਹੇ। ਹੁਣ ਤੁਸੀਂ ਲਾ ਲਓ ਵੀ ਇੱਕ ਕਿਸਾਨ ਸੀ ਪ੍ਰਿਤਪਾਲ ਸਿੰਘ, ਕਿਸਾਨ ਨੇ ਇਹੋ ਜਿਹਾ ਕੀ ਕੀਤਾ ਵੀ ਉਹਨੂੰ ਇੰਨੀ ਬੇਰਹਿਮੀ ਨਾਲ ਕੁੱਟਿਆ ਗਿਆ? ਤੇ ਦੋਸਤੋ, ਮੁੜ ਕੇ ਕੀ ਕਹਿਣਾ ਵੀ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵੀ 307 ਦਾ ਉਸ ਕਿਸਾਨ ਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਰੋਹਤਕ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕੀਤਾ ਗਿਆ ਤੇ ਉੱਥੇ ਹਜੇ ਉਸ ਦਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਜਿਹੜਾ ਕਿ ਚੱਲੀ ਜਾਂਦਾ। ਤੇ ਉੱਥੋਂ ਦੇ ਜਿਹੜੇ ਸੱਜਣ ਗਏ ਆ ਜਥੇਬੰਦੀ ਦੇ, ਤੇ ਉਹਨਾਂ ਦਾ ਇਹ ਕਹਿਣਾ ਵੀ ਉੱਥੇ ਇਲਾਜ ਸਹੀ ਤਰ੍ਹਾਂ ਨਹੀਂ ਹੋ ਰਿਹਾ। ਪਹਿਲਾਂ ਤਾਂ ਉਹਨਾਂ ਦੇ ਪਰਿਵਾਰ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਪਰ ਕਿਸੇ ਤਰ੍ਹਾਂ ਜ਼ੋਰ ਜ਼ਬਰਦਸਤੀ ਉਸ ਦਾ ਪਰਿਵਾਰ ਉੱਥੇ ਪਹੁੰਚਿਆ। ਪਰ ਹੁਣ ਉੱਥੇ 307 ਦਾ ਉਸ ਤੇ ਪਰਚਾ ਤੇ ਪੁਲਿਸ ਉਸ ਦੇ ਪਾਸੇ ਆਸੇ ਲਾ ਰੱਖੀ ਹਰਿਆਣੇ ਨੇ। ਉਹ ਕਹਿੰਦੇ ਵੀ ਜਦੋਂ ਵੀ ਇਹ ਮਾੜਾ ਜਿਹਾ ਠੀਕ ਹੋਇਆ, ਇਹਨੂੰ ਅਸੀਂ ਚੱਕ ਕੇ ਸਿੱਧਾ ਜੇਲ੍ਹ 'ਚ ਮਾਰਾਂਗੇ, ਜੇਲ੍ਹ 'ਚ ਜਿਹੜਾ ਹਸਪਤਾਲ ਆ, ਉੱਥੇ ਇਹਦਾ ਇਲਾਜ ਹੁੰਦਾ ਰਹੇਗਾ। ਤਾਂ ਦੋਸਤੋ, ਉਹਦੀਆਂ ਦੋਵੇਂ ਲੱਤਾਂ ਟੁੱਟੀਆਂ ਨੇ, ਦੋਵੇਂ ਲੱਤਾਂ ਤੇ ਉਹਦੇ ਪਲਸਤਰ ਦਿੱਤਾ ਹੋਇਆ ਜੀ, ਤੇ ਜਬਾੜਾ ਟੁੱਟਾ ਹੋਇਆ, ਮੂੰਹ ਟੁੱਟਾ ਹੋਇਆ ਤੇ ਕੁੱਟ-ਕੁੱਟ ਕੇ ਅੱਖਾਂ ਬਾਹਰ ਨਿਕਲੀਆਂ ਪਈਆਂ ਨੇ। ਤੇ ਬੰਦੇ ਪਹਿਲਾਂ ਤਾਂ ਦੋ ਕੁ ਦਿਨ ਉਹ ਬੋਲਦਾ ਰਿਹਾ, ਪਰ ਹੁਣ ਉਹ ਬੋਲਣ ਤੋਂ ਵੀ ਗਿਆ, ਉਸ ਦੀ ਜਿਹੜੀ ਹਾਲਤ ਆ ਕਾਫੀ ਖਸਤਾ ਹੋ ਗਈ ਹੈ। ਤਾਂ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਇੱਦਾਂ ਹੁੰਦਾ ਰਿਹਾ ਤੇ ਕਿਹੜਾ ਨੌਜਵਾਨ ਕੱਲ੍ਹ ਨੂੰ ਅੱਗੇ ਜਾ ਕੇ ਲੜੇਗਾ? ਤਾਂ ਦੋਸਤੋ, ਇਸ ਵਾਸਤੇ ਆਪਣੇ ਜਿਹੜੇ ਵੀ ਪੰਜਾਬ ਵਾਸੀਆਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਪਹਿਲਾਂ ਤਾਂ ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ, ਕਿਉਂਕਿ ਉਸ ਪਰਿਵਾਰ ਦੀ ਵੀ ਕਹਿੰਦੇ ਵੀ ਕੰਡੀਸ਼ਨ ਠੀਕ ਨਹੀਂ ਲੱਗਦੀ। ਦੂਜੀ ਗੱਲ ਆ ਵੀ ਉਸ ਨੇ ਆਪਣੀ ਕਿਸਾਨੀ ਵਾਸਤੇ ਬਹੁਤ ਕੀਤਾ, ਸਿਰਫ ਆਪਣੀ ਇੱਕ ਪੱਗ ਬਚਾਉਣ ਵਾਸਤੇ। ਜੇਕਰ ਉਹ ਪੱਗ ਨਾ ਚੱਕਦਾ ਤੇ ਹੋ ਸਕਦਾ ਵੀ ਉਹ ਬਚ ਜਾਂਦਾ। ਇੱਕ ਆਪਦੀ ਪੱਗ ਦਸਤਾਰ ਨੂੰ ਬਚਾਉਣ ਵਾਸਤੇ ਉਸਨੇ ਝੁਕਿਆ, ਪੱਗ ਚੱਕਣ ਲੱਗਿਆ ਤੇ ਉੱਤੋਂ ਪੁਲਿਸ ਨੇ ਬੋਰਾ ਸਿੱਟ ਕੇ ਉਸ ਨੂੰ ਦਬੋਚ ਕੇ ਖਿੱਚ ਕੇ ਲੈ ਗਏ।
ਹੁਣ ਬਾਕੀ ਦੋਸਤੋ, ਤੁਸੀਂ ਆਪ ਦੱਸੋ ਕਮੈਂਟਾਂ ਦੇ ਵਿੱਚ ਵੀ ਹਰਿਆਣਾ ਪੁਲਿਸ ਨਾਲ ਕੀ ਹੋਣਾ ਚਾਹੀਦਾ ਤੇ ਰੱਬ ਉਹਨਾਂ ਨੂੰ ਇਹੋ ਜਿਹੀ ਕਿਹੜੀ ਸਜ਼ਾ ਦੇਵੇ ਤਾਂ ਜੋ ਕਿਤੇ ਨਾ ਕਿਤੇ, ਚਲੋ ਉਹ ਮੈਨੂੰ ਲੱਗਦਾ ਵੀ ਪਹਿਲਾਂ ਵਾਂਗੂ ਬਹਾਲ ਤਾਂ ਨਹੀਂ ਹੁੰਦਾ, ਜਿਵੇਂ ਆਮ ਨਾਰਮਲ ਬੰਦਾ ਬਣ ਕੇ ਨਹੀਂ ਰਹਿ ਸਕਦਾ, ਕਿਉਂਕਿ ਸਾਰੀ ਉਮਰ ਉਹ, ਕਿਉਂਕਿ ਨਾ ਤਾਂ ਉਹ ਚੰਗੀ ਤਰ੍ਹਾਂ ਤੁਰ ਸਕਦਾ, ਨਾ ਉਹ ਚੰਗੀ ਤਰ੍ਹਾਂ ਬੋਲ ਸਕਦਾ। ਪੂਰਾ ਪ੍ਰੋਪਰ ਨੌਜਵਾਨ ਉਹ ਰਹਿ ਨਹੀਂ ਸਕਦਾ, ਕਿਉਂਕਿ ਗੁੱਝੀਆਂ ਸੱਟਾਂ ਜਿਹੜੀਆਂ ਨਾ ਸਾਰੀ ਉਮਰ ਦਰਦ ਦਿੰਦੀਆਂ ਰਹਿੰਦੀਆਂ ਨੇ। ਤੇ ਬਾਕੀ ਉਸ ਨੌਜਵਾਨ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ, ਬਹੁਤ ਯਾਨੀ ਕਿ ਵੀ ਕਹਿੰਦੇ ਵੀ ਦੱਸ ਨਹੀਂ ਸਕਦੇ। ਤੇ ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਇਸ ਬਾਰੇ, ਤੁਸੀਂ ਕੀ ਸੋਚਦੇ ਹੋ? ਤੇ ਉਸ ਪਰਿਵਾਰ ਬਾਰੇ ਸਾਨੂੰ ਕੋਈ ਹਜੇ ਕੰਟੈਕਟ ਨਹੀਂ ਮਿਲਿਆ ਵੀ ਕਿੱਥੋਂ ਦਾ, ਪ੍ਰਿਤਪਾਲ ਸਿੰਘ ਉਸ ਲੜਕੇ ਦਾ ਨਾਂ, ਤੇ ਹਜੇ ਤੱਕ ਉਹ ਰੋਹਤਕ ਹਸਪੀਟਲ ਦੇ ਵਿੱਚ ਆ। ਜਦੋਂ ਵੀ ਦੋਸਤੋ ਕੋਈ ਉੱਥੋਂ ਜੇ ਬੇਲ ਹੁੰਦੀ ਆ, ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਵੀ ਜ਼ਮਾਨਤ ਕਰਾ ਲੈਣੀ ਚਾਹੀਦੀ ਆ, ਵੀ 307 ਦਾ ਪਰਚਾ ਤਾਂ ਉਹਨਾਂ ਨੇ ਕੱਟ ਹੀ ਦਿੱਤਾ, ਤੇ ਜ਼ਮਾਨਤ ਹੋ ਕੇ ਉਹਨੂੰ ਆਪਣੇ ਪੰਜਾਬ ਦੇ ਵਿੱਚ ਲਿਆ ਕੇ ਉਸ ਦਾ ਇਲਾਜ ਕਰਾਇਆ ਜਾਵੇ। ਜੇਕਰ ਇੱਦਾਂ ਨਹੀਂ ਹੁੰਦਾ ਤੇ ਮੈਨੂੰ ਲੱਗਦਾ ਨਹੀਂ ਵੀ ਉਹ ਨੌਜਵਾਨ ਸ਼ਾਇਦ ਬਚੇ।